Hi guys, welcome my father channel Dera Arts. So guys, 1K subscriber my father Dera Arts channel ਤੇ ਕੰਪਲੀਟ ਹੋ ਚੁੱਕੇ ਨੇ। ਇਸ ਕਰਕੇ ਅਸੀਂ ਸਾਰੇ ਜਾ ਰਹੇ ਹਾਂ ਬੇਰ ਸਾਹਿਬ, ਜੋ ਕਿ ਸੁਲਤਾਨਪੁਰ ਲੋਧੀ ਵਿਖੇ ਸਾਡੇ ਸ਼ਹਿਰ ਦੇ ਵਿੱਚ ਹੀ ਆ ਸਥਿਤ। ਤੇ ਤੁਹਾਨੂੰ ਵੀ ਦਿਖਾਵਾਂਗੇ ਕਿ ਅਸੀਂ ਕਿੱਦਾਂ ਮੱਥਾ ਟੇਕ ਕੇ ਆਉਂਦੇ ਹਾਂ ਸਾਰਾ ਕੁਝ। ਤੇ ਬਾਅਦ ਵਿੱਚ ਅਸੀਂ ਆਣ ਕੇ ਹਨਾ ਕੇਕ ਵੀ ਕੱਟ ਕਰਾਂਗੇ 1K subscriber complete ਹੋਣ ਦਾ। ਤੇ ਚਲੋ ਗਾਇਸ, ਚੱਲਦੇ ਹਾਂ ਹੁਣ ਆਪਾਂ, ਤਿਆਰ ਹੋ ਚੁੱਕੇ ਨੇ ਸਾਰੇ ਜਣੇ।
ਸਤਿ ਸ੍ਰੀ ਅਕਾਲ।
ਹਾਂਜੀ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਬੇਰ ਸਾਹਿਬ ਜੀ ਤੱਕ। ਤੁਸੀਂ ਦੇਖ ਹੀ ਰਹੇ ਹੋ ਸਾਡੇ ਆਲੇ ਦੁਆਲੇ।
ਆਹੋ, ਇਹਨਾਂ ਕੋ ਉਨੀ ਉਨੀ ਪਵਾ। ਲਾਗੇ ਦਿਖਾਇਆ, ਉਹ ਘੇਰਾ ਅੰਦਰਲਾ ਚੱਕਰਾ ਵੀ ਦਿਖਾਇਆ।
ਇੱਧਰ ਨਹੀਂ ਹੁੰਦੀ।
ਤੁਹਾਡੇ ਯਾਤਰੇ ਸਫਲ ਹੋਣ, ਪੁੱਤ ਪਾਵੇ, 1 ਰੁਪਈਆ ਮਾਨ ਦੇ।
ਸਾਡੀਆਂ ਮਨੋਕਾਮਨਾ ਪੂਰੀਆਂ ਬਾਬੇ ਨਾਨਕ ਜੀ ਕਰੇ।
ਇਹ ਬਾਕੀ।
ਸੋ ਗਾਇਸ, ਅਸੀਂ ਹੁਣ ਉਹ ਪੁਲ ਤੇ ਜਾਵਾਂਗੇ, ਦੇਖਦੇ ਹਾਂ, ਤੁਹਾਨੂੰ ਉੱਥੋਂ ਦਾ ਵਿਊ ਦਿਖਾਉਂਦੇ ਆ ਤੇ ਪੁਲ ਤੇ ਜਾਂਦੇ ਆ। ਤੇ ਇੱਧਰ ਵੇਖੋ ਗਾਇਸ, ਕਿੰਨਾ ਵਧੀਆ ਮਾਹੌਲ ਚਾਲ ਆ। ਆਹ ਖਲੋਤੇ ਨੇ ਆਪਣੇ Dera arts ਦੇ ਸਬਸਕ੍ਰਾਈਬ ਯੂਟਿਊਬਰ।
ਮੈਂ ਕਿਹਾ ਪਾਣੀ ਅੱਗੇ ਨਾਲੋਂ ਵੱਧ ਨਹੀਂ ਗਿਆ ਬਾਈ?
ਸੋ ਗਾਇਸ, ਇਹ ਹੈ ਬੇਰ ਸਾਹਿਬ ਦੇ ਬੈਕ ਸਾਈਡ ਪੁੱਲ ਵਾ, ਬਹੁਤ ਸੋਹਣਾ ਬਣਿਆ ਹੋਇਆ। ਇੱਥੇ ਲੋਕੀ ਵੀਡੀਓ ਸ਼ੂਟ ਕਰਕੇ ਜਾਂਦੇ ਨੇ।
ਇਹਨੇ ਡਿੱਗ ਜਾਣਾ ਵੰਸ਼ੂ ਵੀਰੇ। ਮੈਂ ਹੀ ਬੈਠ ਗਈ ਸੀ। ਮੈਂ ਫੋਨ ਦੇਖਣਾ ਵਾ। ਦੇਖੀ ਰੀਤੀ ਕੁਛ ਹੁੰਦਾ। ਉਹ ਜਦੋਂ ਬੱਦਲ ਹੁੰਦੇ ਇਹਦੇ ਵਿੱਚ।
ਤੇ ਇਹਦੀ ਬਣਾ ਲਾ ਫੁੱਲਾਂ ਦੀ।
ਇਧਰ ਨੂੰ ਗਰਮੀ ਬੋਲਾ।
ਸਾਹ ਲੈਣ ਜਰਾ ਸਾਡਾ ਫੋਨ ਹੀ ਗਿਆ ਸੀ। ਆਇਓ।
ਚਲੋ ਆ ਚਲੀਏ। ਗਰਮੀ ਲੱਗਦੀ ਹੈ।
ਹਾਂਜੀ ਗਾਇਸ, ਜਿੱਦਾਂ ਕਿ ਬੇਰ ਸਾਹਿਬੋਂ ਆ ਚੁੱਕੇ ਆ ਤੇ ਕੇਕ, ਸਮੋਸੇ, ਕੋਲਡ ਡਰਿੰਕ, ਚਿਪਸ ਵੀ ਲੈ ਆਂਦੀ ਆ, ਤੁਹਾਨੂੰ ਦਿਖਾ ਦਿੰਦੇ ਆ ਤੇ ਕੇਕ ਕੱਟ ਕਰਦੇ ਆ ਜਿੱਦਾਂ ਕਿ। 1K subscriber complete.
ਏਦਾਂ ਕਰਕੇ, ਰੁਕ ਜਾ, ਰੁਕ ਜਾ, ਰੁਕ ਜਾ, ਏਦਾਂ ਕਰਕੇ। ਆ ਉਹਦੇ ਮੂੰਹ 'ਚ ਆਪੇ ਪਾਈ ਜਾਂਦਾ।
ਮੁਬਾਰਕਾਂ ਸਬਸਕ੍ਰਾਈਬਰ।
ਭੂਆ ਦਾ ਸ਼ੂਟ ਕਰ ਤੇ ਭੂਆ ਹਜੇ।
ਮਾੜਾ ਮਾੜਾ ਮਾੜਾ, ਨਿਆਣੇ ਵਾਸਤੇ ਰੱਖ ਲਓ।
ਉਹਨੂੰ ਵੀ ਖਵਾ ਦੇ।